ਨਸ਼ੇ ਦਾ ਸਾਡੇ ਕਾਲਿਆਂ ਵਾਲੀ ਲੱਗਦੀ ਹੈ ਨਾਲ, ਕਾਲਿਆਂ ਵਾਲੀ ਦੇ ਵਿੱਚ ਬਹੁਤ ਬੁਰਾ ਹਾਲ ਹੈ। ਨਾਲ ਸਾਡੇ ਮੰਨ ਲਓ ਵੀ ਇੱਧਰ ਭਾਈਚਾਰਾ ਹੈਗਾ, ਉਹ ਥੋੜੇ ਮੋਟੇ ਮੁੰਡੇ ਲੱਗੇ ਹੋਏ ਆ।
ਕੰਮ ਜੀ ਕੋਈ ਗਰੀਬਾਂ ਦੇ ਹੋਈ ਨਹੀਂ।
ਅੱਛਾ।
ਹਾਂ, ਕੋਈ ਸਰਕਾਰ ਨੇ ਸਾਡੇ ਤੱਕ
ਕੰਮ ਇਹਨਾਂ 'ਚੋਂ ਕੋਈ ਨਹੀਂ ਕਰ ਰਿਹਾ। 5 ਸਾਲ ਸ਼ੀਸ਼ਪਾਲ ਰਹਿ ਗਿਆ, 5 ਸਾਲ ਬਲਕੌਰ ਰਹਿ ਗਿਆ, 5 ਸਾਲ ਚਰਨਜੀਤ ਰੋੜੀ ਰਹਿ ਗਿਆ, ਸਾਡੇ ਤਾਂ ਕੋਈ ਵਿਕਾਸ ਹੋਇਆ ਨਹੀਂ।
ਇਹ ਸਾਰੇ ਇਕੱਠੇ ਹੋਏ ਫਿਰਦੇ ਆ।
ਵਿਕਾਸ ਕਾਹਦਾ ਜੀ, ਅਸਲ ਤਾਂ ਸਰਕਾਰ ਬਣ ਕੇ ਜਿਹੜੀ ਨਵੀਂ ਸਰਕਾਰ ਬਣਦੀ ਬਣੇ, ਉਹ ਨਸ਼ੇ ਤੇ ਰੋਕ ਹੀ ਲਾਵੇ। ਪਹਿਲਾ ਨੰਬਰ ਤਾਂ ਨਸ਼ੇ ਨੂੰ ਰੋਕਣਾ ਚਾਹੀਦਾ।
ਇਹ ਤਾਂ ਮੰਨ ਲਓ ਵੀ ਇਕੱਠੇ ਹੋਣਾ ਇਹਨਾਂ ਨੇ, ਇਕੱਠੇ ਇਹਨਾਂ ਦਾ ਕੀ ਹੈ, ਕੱਲ ਨੂੰ ਇਹ ਹੋਰ ਪਾਸੇ ਭੱਜ ਜਾਣਗੇ। ਗੱਲ ਤਾਂ ਕੰਮ ਦੀ ਹੈ ਨਾ, ਜਿਹੜਾ ਕੰਮ ਕਰੂ ਉਹਨੂੰ ਤਾਂ ਲੋੜ ਹੀ ਨਹੀਂ ਵੋਟ ਮੰਗਣ ਦੀ, ਉਹ ਤਾਂ ਆਪੇ ਆਟੋਮੈਟਿਕ ਬਣ ਜਾਣਾ ਕੋਈ ਵੀ।
ਕਾਂਗਰਸ ਦਾ ਐਮਐਲਏ ਆਪਣੇ ਸ਼ੀਸ਼ਪਾਲ ਰਿਹਾ, ਕਹਿੰਦੇ 15 ਕਰੋੜ ਰੁਪਇਆ ਲਾਇਆ ਹੈਗਾ, ਕਹਿੰਦੇ ਕੋਈ ਲੱਗਦਾ ਕੋਈ?
ਸਾਨੂੰ ਤਾਂ ਕਿਤੇ ਦਿਸਿਆ ਨਹੀਂ ਜੀ ਲੱਗਿਆ ਉਹਦਾ, ਬੋਲੂ ਹੈ ਜੀ ਕਿਤੇ ਲੱਗਿਆ ਹੋਇਆ ਤਾਂ ਕੁਛ ਨਹੀਂ ਹਜੇ ਤੱਕ ਦਾ ਨਹੀਂ, ਕੋਈ ਨਹੀਂ, ਨਾ ਸ਼ੀਸ਼ਪਾਲ ਨਾ ਕੋਈ ਹੋਰ, ਕਿਸੇ ਦਾ ਕੁਛ ਨਹੀਂ ਆਇਆ।
ਨਹੀਂ ਜੀ, ਸਰਕਾਰਾਂ ਤਾਂ ਮਤਲਬ ਜ਼ਮੀਨਾਂ ਬਕਾਉਣ ਤੇ ਤੁਲੀਆਂ ਹੋਈਆਂ ਜੀ ਕਿਸਾਨਾਂ ਦੇ। ਚਾਰੇ ਪਾਸਿਓਂ ਕਿਸਾਨ ਨੂੰ ਮਾਰ ਪੈ ਰਹੀ ਹੈ ਜੀ। ਕਿਸਾਨ ਨੂੰ ਕੋਈ ਹੋ ਗਏ 2-3 ਸਾਲ ਹੋ ਗਏ, ਨਰਮੇ ਦਾ ਬੁਰਾ ਹਾਲ ਹੈ ਜੀ। ਗੁਲਾਬੀ ਸੁੰਡੀ ਨਰਮੇ ਦਾ ਬੁਰਾ ਹਾਲ ਕਰ ਦਿੰਦੀ ਹੈ, ਭੋਰਾ ਵੀ ਨਰਮਾ ਨਹੀਂ।
ਸ਼ੀਸ਼ਪਾਲ ਮਾਰਦਾ ਰਿਹਾ ਗੇੜਾ?
ਸ਼ੀਸ਼ਪਾਲ ਤਾਂ ਗੇੜੇ ਤਾਂ ਮਾਰਦਾ, ਫਿਰ ਪੱਲੇ ਕੱਖ ਨਹੀਂ।
ਅੱਛਾ।
ਕੋਈ ਫਾਇਦਾ ਹੀ ਨਹੀਂ। ਆਹ ਸ਼ੀਸ਼ਪਾਲ ਰਹਿ ਗਿਆ ਐਮਐਲਏ, ਮੈਂ ਤਾਂ ਇਹਨੂੰ ਦੇਖਿਆ ਨਹੀਂ 5 ਸਾਲ, ਹੁਣ ਦੇਖਿਆ ਹੈ, ਹੁਣ ਇਹ ਵੀਡੀਓ 'ਚ ਆ ਰਿਹਾ। ਪਿੰਡ 'ਚ ਤਾਂ ਮੈਂ ਹਜੇ ਵੀ ਨਹੀਂ ਦੇਖਿਆ ਵੀ ਗਲੀ ਗਲੀ ਫਿਰਦਾ ਜਾਂ ਵਿਕਾਸ ਦੇਂਦਾ ਫਿਰਦਾ ਹੈ।
ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਅਸੀਂ ਪਹੁੰਚੇ ਹਾਂ ਕਾਲਾਂਵਾਲੀ ਹਲਕਾ ਦੇ ਪਿੰਡਾਂ ਵਿੱਚ। ਅੱਜ ਪਹੁੰਚੇ ਹਾਂ ਤਾਰੂਆਣੇ, ਤੇ ਤਾਰੂਆਣੇ ਦੇ ਵਿੱਚ ਪਿਛਲੇ ਸਰਕਾਰ 'ਚ ਕੀ ਕੰਮ ਹੋਏ ਹੈ, ਲੋਕ ਐਮਐਲਏ ਤੋਂ ਖੁਸ਼ ਹੈ ਜਾਂ ਉਹਨਾਂ ਦੇ ਕੰਮਾਂ ਤੋਂ ਨਹੀਂ ਹੈ, ਤੇ ਇਸ ਵਾਰ ਲੋਕਾਂ ਦਾ ਕੀ ਹੈ ਮੂਡ, ਆਪਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਬਣੇ ਰਹੋ। ਇਸ ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ।